ਤਰਵੰਡੀ ਸਾਬੋ ਵਿਖੇ ਹੋਇਆ ਵੱਡਾ ਹਾਦਸਾ ਉਦ ਘਾਟਣ ਤੋਂ ਪਹਿਲਾਂ ਹੀ ਨਵੀਂ ਬਣੀ ਸਬ ਡਿਵੀਜ਼ਨ ਕੰਪਲੈਕਸ ਤਰਵੰਡੀ ਸਾਬੋ ਦੀ ਇਮਾਰਤ ਦਾ ਡਿੱਗਿਆ ਲੈਂਟਰ ਤਿੰਨ ਮਜ਼ਦੂਰ ਹੋਏ ਜ਼ਖਮੀ ਕਟਿਆ ਮਟੀਰੀਅਲ ਲਗਾਉਣ ਦੇ ਲੱਗੇ ਦੋਸ਼ ਦੱਸਣਾ ਬਣਦਾ ਹੈ ਕਿ ਤਰਵੰਡੀ ਸਾਬੋ ਵਿਖੇ ਸਬ ਡਿਵੀਜ਼ਨ ਕੰਪਲੈਕਸ ਦੀ ਨਵੀਂ ਇਮਾਰਤ ਦਾ ਨੀਂਹ ਪੱਥਰ ਪ੍ਰੋਫੈਸਰ ਬਲਜਿੰਦਰ ਕੌਰ ਵੱਲੋਂ 9 ਤਰੀਕ ਨੂੰ ਰੱਖਿਆ ਜਾਣਾ ਸੀ ਲੇਕਿਨ ਇਸ ਦਾ ਲੈਂਟਰ ਜਦ ਪਿਆ ਤਾਂ ਇਹ اچانک ਹੀ ਅੱਜ ਇੱਕਦਮ ਲੈਂਟਰ ਡਿੱਗ ਗਿਆ ਤੇ ਇਹ ਅਗਰ ਹੋ ਸਕਦਾ ਹੈ ਕਿ ਅਗਰ ਇਹ ਲੈਂਟਰ ਨੋ ਤਰੀਕਾ ਦਾ ਕੋਈ ਵੱਡਾ ਹਾਦਸਾ ਹੋ ਸਕਦਾ ਸੀ ਲੇਕਿਨ ਇਸ ਦੇ ਵਿੱਚ ਘਟੀਆ ਮਟੀਰੀਅਲ ਲਗਾਏ ਜਾਣ ਦੇ ਦੋਸ਼ ਲਗਾਏ ਜਾ ਰਹੇ ਹਨ ਇਸ ਸੰਬੰਧੀ ਨਿਸ਼ੀਲਦਾਰ ਨੇ ਬੋਲਦਿਆਂ ਕਿਹਾ ਕਿ ਸਾਡੇ ਵੱਲੋਂ ਇਸ ਸੰਬੰਧੀ ਜੋ ਆਪਣਾ ਪੀਡਬਲਯੂਡੀ ਦੇ ਅਧਿਕਾਰੀਆਂ ਹਨ ਉਹਨਾਂ ਨੂੰ ਇਹ ਸਾਰਾ ਆਪਣਾ ਜਾਣੂ ਕਰਵਾ ਦਿੱਤਾ ਗਿਆ ਹੈ ਅਤੇ ਉਹਨਾਂ ਵੱਲੋਂ ਮਟੀਰੀਅਲ ਦੀ ਜਾਂਚ ਜਿਹੜੀ ਹੋ ਕੀਤੀ ਜਾਵੇਗੀ ਲੇਕਿਨ ਲੋਕਾਂ ਵੱਲੋਂ ਆਮ ਲੋਕਾਂ ਵੱਲੋਂ ਇਸ ਦੇ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਇਸ ਦੇ ਅੰਦਰ ਘਟੀਆ ਮਟੀਰੀਅਲ ਲੱਗਿਆ ਹੈ ਇਸ ਕਰਕੇ ਇਹ ਲੈਂਟਰ ਜਿਹੜਾ ਉਹ ਡਿੱਗ ਪਿਆ ਹੈ ਇਸ ਇਸ ਦੀ ਜਿਹੜੀ ਇਮਾਰਤ ਹੈ ਇਹਦਾ 9 ਤਰੀਕ ਨੂੰ ਹਜੇ ਉਦ ਕਟਨ ਹੋਣਾ ਸੀ ਲੇਕਿਨ ਉਦ ਕਟਨ ਤੋਂ ਪਹਿਲਾਂ ਹੀ ਇਸ ਮਰਦ ਦਾ ਲੈਂਟਰ ਜਿਹੜਾ ਉਹ ਡਿੱਗ ਗਿਆ ਹੈ ਅਸੀਂ ਦਿਖਾ ਰਹੀਆਂ ਤਰਵੰਡੀ ਸਾਬੋ ਦੀਆਂ ਇਹ ਸਾਰੀਆਂ ਤਸਵੀਰਾਂ ਜਿੱਥੇ ਲੈਂਟਰ ਡਿੱਗਣ ਦੇ ਕਾਰਨ ਤਿੰਨ ਮਜ਼ਦੂਰ ਨੇ ਜਿਹੜੇ ਉਹ ਗੰਭੀਰ ਜ਼ਖਮੀ ਹੋਏ ਹਨ ਉਹਨਾਂ ਨੂੰ ਹਸਪਤਾਲ ਵਿਖੇ ਪਹੁੰਚਾਇਆ ਗਿਆ ਹੈ ਆਓ ਤੁਹਾਨੂੰ ਸੁਣਾਉਣੇ ਐਸੇ ਸੰਬੰਧੀ ਕੀ ਕਹਿੰਦੇ ਨੇ ਇਤੋਂ ਦੇ ਆਮ ਲੋਕ ਅਤੇ ਤਸੀਬਦਾਰ ਐਸੇ ਸੰਬੰਧੀ ਕੀ ਕਹਿੰਦੇ ਨੇ ਇਹ ਛੱਡ ਦੇ ਬੱਸ ਛੱਡ ਛੱਡ ਦੇ ਵੀਰੇ ਛੱਡ ਦੇ ਦੋ ਮੇਰੇ ਕਿੱਦਾਂ ਅੱਜ ਕੀ ਨਾਟਕ ਮੇਰਾ ਅਰਜਿੰਦਰ ਸਿੰਘ ਅਰਜਿੰਦਰ ਸਿੰਘ ਜੱਗੀ ਆਈ ਅਰਜਿੰਦਰ ਕਿੱਥੇ ਕੰਮ ਕਰਦੇ ਸੀ ਕੀ ਗੱਲ ਹੋਈ ਏ ਸਾਰੀ ਗੱਲ ਇਹ ਵੀ ਕਿੰਨਾਂ ਦੇ ਉੱਤੇ ਲੈਂਟਰ ਦਾ ਕੰਮ ਚੱਲੀ ਜਾਂਦਾ ਸੀਗਾ ਹਾਂ ਤੇ ਅਸੀਂ ਮਤਲਬ ਕਿ ਥੱਲੇ ਪੌੜੀਆਂ ਤੇ ਪਾਈ ਜਾਂਦੇ ਸੀ ਕਿੰਨਾ ਦਿਨ ਹੋ ਗਿਆ ਤੇ ਕਿੰਨਾ ਲੈਂਦੇ ਆ ਜੀ ਉਹ ਉੱਪਰ ਜਿਹੜਾ ਹੈਗਾ ਹਜੇ ਆਈ ਹੈਗਾ ਉਹ ਵੱਡਾ ਮਾਲਕ ਆਇਆ ਹੈਗਾ ਜਿਹੜਾ ਉਹ ਕਹਿੰਦਾ ਵੀ ਚਾਰ ਬੰਦੇ ਮੈਂ ਭੇਜ ਦਿੰਦਾ ਹਜੇ ਹੋਰ ਵੀ ਸਾਰਾ ਮਾਲ ਛੱਡ ਦਾਂਗੇ ਹਾਂ ਉਹ ਵਕ ਸਮੇਂ ਬਾਬੂ ਨਾਲ ਹਲੇ 5 ਮਿੰਟ ਗੱਲ ਕਰੀ ਕਰੀ ਗਿਆ ਖੜਾ ਤੇ ਬਾਜ ਜਦੋਂ ਮਾਰਿਆ ਮੈਂ ਬਾਹਰ ਆਇਆ ਉਹਦੀ ਬਸ ਉਹਦੀ ਲੈਂਟਰ ਡਿੱਗ ਪਈ ਜੀ ਬਸ ਉਦੋਂ ਉਹਨੂੰ ਉਸ ਆ ਗੱਲ ਹੋ ਗਈ ਕਹਿੰਦੇ ਵੀ ਕਿੰਨਾ ਲੈਂਦੇ ਆ ਵੀ ਬੰਦਾ ਕਿੰਨੇ ਕ ਬੰਦੇ ਥੱਲੇ ਆ ਗਏ ਬੰਦੇ ਦਾ ਜੀ ਕਿੰਨਾ ਲੈਂਦੇ ਆ 2-10 ਦੇ ਆ ਜੀ ਹਾਂ ਜਿਹੜਾ ਇੱਕ ਬੰਦਾ ਦਾ ਮੈਂ ਆਪੇ ਵੀਡੀਓ ਵੀ ਬਣਾਈ ਆ ਉਹ ਬਣੀ ਆ ਉਹਦੀ ਤੇ ਕਿੰਨਾ ਲੈਂਦੇ ਆ ਉਹ ਬੰਦੇ ਨੂੰ ਕਿੰਨਾ ਲੈਂਦਾ ਆ ਕੇ ਭੱਜ ਕੇ ਤੇ ਕਈਆਂ ਨਾਲ ਤੋੜੇਤਾ ਕਰਕੇ ਇਹਦੇ ਬਾਹਰ ਖੜਿਆ ਤੋ ਕਿ ਕਿਹੜਾ ਪੈਨਸਰ ਖੜਾ ਹੋ ਗਿਆ ਸੀ ਆਪ ਦੇ ਕੀ ਕਾਰਨ ਕੀ ਹੈ ਕਿਉਂ ਡਿੱ ਗਿਆ ਕਹਿੰਦੇ ਮਟੀਆ ਕਾਰਨ ਜੀ ਤਾਂ ਹੁਣ ਮਟੀਆ ਰਵੀ ਦੇਖੋ ਹੁਣ ਸਾਰਾ ਕੁਝ ਹੀ ਗੱਲਾਂ ਆਂ ਤਾਂ ਕਰਦੇ ਹੁਣ ਇਹੀ ਗੱਲਾਂ ਹੋ ਸਕਦੀਆਂ ਜੀ ਹੁਣ ਤਾਂ ਕਰਕੇ ਵੀ ਕੋਈ ਅਣਗਹਿਲੀ ਅਣਗਹਿਲੀ ਵਾਲੀ ਗੱਲ ਹੈ ਜੀ 500 ਰੁਪਏ ਦੀ ਢੇੜੀ ਤੇ ਲੇਬਰ ਵਾਲਾ ਬੰਦਾ ਆਉਂਦਾ ਜੀ ਆਂ ਢੇੜੀ ਕਰਦਾਗਾ ਉਹੀ ਕਮਾਉਣਾ ਉਹੀ ਖਾਣਾ ਬੰਦੇ ਨੇ ਜੀ ਕਿੰਨਾ ਡਰ ਲੱਗਦਾ ਹੁਣ ਤੁਹਾਨੂੰ ਮੈਂ ਤਾਂ ਜੀ ਆਹ ਦੇਖ ਕੇ ਹਾਸਾ ਨਾ ਮੇਰਾ ਤਾਂ ਦਿਲ ਹੁਣ ਵੀ ਕੰਬੀ ਜਾਂਦਾ ਵੀ ਇਹ ਭਾਵੇਂ ਇਹੇ ਕੰਮ ਤੇ ਆਉਂਦੇ ਦੋ ਵਾਰ ਸਾਲ ਤਾਂ ਇਥੇ ਚਾਹੀਦੀ ਤੇ ਦਰਅਸਲ ਆਪਣੇ ਮੈਨੂੰ 4:30 ਵਜੇ ਹਜੇ ਮੈਂ ਆਫਿਸ ਦੇ ਵਿੱਚ ਹੀ ਸੀਗਾ ਕੰਮ ਕਰ ਕਰਦੇ ਆ ਦਫਤਰ ਤਾਂ ਤੇ ਦਰਅਸਲ ਮੈਨੂੰ ਕਾਲ ਆਇਆ ਸੀਗਾ ਆਪਣੇ ਜਿਹੜੇ ਟੈਕਨੀਕਲ ਸਿਸਟਮ ਨੇਗੇ ਉਹ ਦਰਅਸਲ ਇਥੇ ਨੈਟਵਰਕ ਦਾ ਕੰਮ ਕਰਨਾ ਆਇਆ ਸੀਗਾ ਕੱਲ ਈ ਜੀ ਇੰਡਸਟਰੀ ਦਾ ਸੌਫਟ ਲਾਂਚ ਕਰਨਾ ਸੀਗਾ ਆਪਾਂ ਨੇ ਇਥੇ ਤੇ ਜਦੋਂ ਉਹਨਾਂ ਨੇ ਮੈਨੂੰ ਕਾਲ ਆਇਆ ਉਹ ਇਥੇ ਸੀਗੇ ਉਹ ਕਹਿੰਦੇ ਵੀ ਇਥੇ ਛੱਤ ਡੇਗੀ ਮੈਂ ਜੀ ਦੀ ਤਸਵੀਰ ਸੀਗੀ ਜਿਹੜਾ ਉਹਥੇ ਗਿਆ ਮੈਂ ਤੇ ਦੇਖਿਆ ਇਹ ਜਿਹੜੀ ਪੂਰੀ ਜਿਹੜੀ ਅੱਜ ਛੱਤ ਪਈ ਸੀਗੀ ਉਹ ਇਥੇ ਪੂਰੀ ਕਲਾਪਸ ਕਰ ਗਈ ਹੈ ਤੇ ਉਹਦੇ ਵਿੱਚ ਆਪਣੇ ਜਿਹੜੇ ਤਿੰਨ ਨੇ ਕਿ ਮਜ਼ਦੂਰ ਅਜੇ ਜ਼ਖਮੀ ਵੀ ਹੋਏ ਨੇ ਉਹਨਾਂ ਨੂੰ ਜਲਦੋ ਜਲਦ ਹਸਪਤਾਲ ਆਪਾਂ ਭਰਤੀ ਕਰਾ ਦਿੱਤਾ ਗਿਆ ਸਰ ਕੀ ਲੱਗਦਾ ਕਿਉਂ ਹੋਇਆ ਹੈਗਾ ਲੱਗਦਾ ਮਟੀਰੀਅਲ ਮਾੜਾ ਹੈ ਕਿ ਲੋਕਾਂ ਨੇ ਦਰਸਲ ਆਪਾਂ ਜਿਹੜੇ ਜਿਹੜੇ ਪੀਡਬਲ ਦੇ ਸਾਫ ਨੇਗੇ ਐਕਸ਼ਨ ਸਾਹਮਣੇ ਅਜਿਹਾ ਸਾਹਮਣੇ ਉਹਨਾਂ ਨੂੰ ਧਿਆਨ ਦੇ ਵਿੱਚ ਲਿਆ ਦਿੱਤੀ ਗਈ ਆ ਇਹ ਬੈਟ ਦੱਸ ਸਕਦੇ ਨੇ ਕਿ ਉਹਨਾਂ ਨੂੰ ਕਿ ਲੱਗਦਾ ਜਾਂ ਚੂਹ ਸਰ ਇਹ ਕੱਲੇ ਜਿਹੜੇ ਮੁਦਦ ਘਾਟਨ ਕਰਨਾ ਸੀ ਕੱਲ ਵੀ ਉਪਘਟਨ ਤੋਂ ਪਹਿਲਾਂ ਜੇ ਕੱਲ ਉਪਘਟਨ ਕਰਦੇ ਮਿੱਟੀ ਘੇਂਦੀ ਤਾਂ ਵੱਡਾ ਨੁਕਸਾਨ ਹੋ ਸਕਦਾ ਸੀ। ਜੀ ਹੋ ਸਕਦਾ ਸੀਗਾ ਵੈਸੇ ਚਲੋ ਜੇ ਮਟੀਰੀਅਲ ਦਾ ਜੋ ਹੋਰ ਕੰਮ ਆ ਉਹ ਤੁਹਾਨੂੰ ਜੋ ਪੀਡਬੀਡਿੀ ਸਟਾਫ ਆ ਜਿਆਦਾ ਦੱਸ ਸਕਦਾ ਬੈਠ ਦਾ। ਅੰਕਿਲਾ ਕਾਉਂ ਮੱਖਣ ਸਿੰਘ ਗੁਰੂ ਸਾਹਿਬ ਮਖਦੇਸ ਕੀ ਗੱਲ ਕੱਟਣਾ ਵਾਪਰੀ ਉੱਥੇ ਕਿਵੇਂ ਦੇਖਣ ساری ਕੱਟਣਾ। ਅੱਜ ਜਿਹੜੀ ਇਹ ਕੱਟਣਾ ਵਾਪਰੀ ਐ ਲੈਂਟਰ ਦੇ ਥੱਲੇ ਵਿਹਾਰ ਦੇ ਮਜ਼ਦੂਰ ਕੰਮੇ ਆਏ ਨਹੀਂ। ਇਹ ਬੜੀ ਬੰਦ ਭਾਗੀ ਕੱਟਣਾ ਹੈ। ਸਰਕਾਰ ਲਈ ਤੇ ਬਹੁਤ ਵੱਡਾ ਇੱਕ ਸੁਹਾਨਾ ਇਥੋਂ ਦੇ ਹਲਕੇ ਦੇ ਅੰਦਰ ਜਿਹੜੀ ਇੱਕ ਕਚੈਰੀ ਦੀ ਨਵੀਂ ਬਿਲਡਿੰਗ ਬਣ ਰਹੀ ਸੀ 4 ਮਹੀਨੇ ਪਹਿਲਾਂ ਇਹਨੇ ਕੰਪਲੀਟ ਹੋ ਕੇ ਲੋਕਾਂ ਨੇ ਵਰਤੋਂ ਨਹੀਂ ਆਉਣੀ ਸੀ ਪਰ ਹੁਣ ਕੀ ਕੀਤਾ 4 ਮਹੀਨੇ ਪਹਿਲਾਂ ਤਾਂ ਤਿਆਰ ਨਹੀਂ ਹੋਈ ਹੁਣ ਜ਼ਬਰਦਸਤੀ ਉਹਨੂੰ ਤਿਆਰ ਕਰਨ ਵਾਸਤੇ ਜਿਹੜਾ ਮਾੜਾ ਮਟੀਰੀਅਲ ਲਾ ਕੇ ਇਹ ਜਿਹੜੀ ਬਿਲਡਿੰਗ ਬਣ ਰਹੀ ਸੀ ਜਿਹਦੇ ਥੱਲੇ ਮਜ਼ਦੂਰ ਵਿਹਾਰ ਤੇ ਤਿੰਨ ਇਸ ਵੇਲੇ ਬੜੀ ਬੁਰੀ ਹਾਲਤ ਚ ਹੈ ਜਿਹੜੇ ਜ਼ਖਮੀ ਨੇ ਤਲਵੰਡੀ ਸਾਬੋ ਸਾਰ ਦੇ ਸਿਵਲ ਹਸਪਤਾਲ ਦੇ ਵਿੱਚ ਜਿਨ੍ਹਾਂ ਦਾ ਮਤਲਬ ਫਸਟ ਸਟੇਟ ਦਿੱਤੀ ਜਾ ਰਹੀ ਹੈ ਜਿਹੜਾ ਮਾੜਾ ਮਟੀਰੀਅਲ ਲੱਗ ਰਿਹਾ ਹੈ ਜਿਹੜਾ ਕਲ ਨੂੰ ਤਕਾਚਣ ਹੋਣਾ ਸੀ ਬੜੀ ਤੇਜ਼ੀ ਨਾਲ ਇਹ ਸਾਰਾ ਕੰਮ ਕਰਵਾਇਆ ਜਾ ਰਿਹਾ ਸੀ ਜਿਦੇ ਕਰਕੇ ਇਹ ਇਹਦੀ ਜਾਂਚ ਹੋਣੀ ਚਾਹੀਦੀ ਹੈ ਇਹਦੇ ਮਟੀਰੀਅਲ ਦੀ ਇਹਦੇ ਸਾਰੇ ਕੰਮ ਦੀ ਸਾਰੇ ਢਾਂਚੇ ਦੀ ਕੌਣ ਲੋਕ ਕਿਹਦੇ ਜ਼ਿੰਮੇਵਾਰ ਨੇ ਕੌਣ ਠੇਕੇਦਾਰ ਹੈ ਸਰਕਾਰ ਦਾ ਇਹਦੇ ਬਾਰੇ ਕਿੰਨਾ ਧਿਆਨ ਹੈ ਹੁਣ ਜਿਹੜੇ ਬਿਦੂਰ ਨੇ ਐਸੋਲੇ ਜ਼ਖਮੀ ਅਸੀਂ ਉਹਨਾਂ ਨੇ ਅਵਾਜ਼ ਲਈ ਵਾਰੀ-ਵਾਰੀ ਕਹਿ ਰਹੇ ਆ ਵੀ ਤੁਸੀਂ ਇਹਨਾਂ ਨੂੰ ਹੌਮਸ ਲਈ ਰੈਫਰ ਕਰਦੇ ਹੋ ਲੇਕਿਨ ਹੌਮਸ ਦੀ ਰੈਫਰ ਕਰਨ ਦੀ ਵਜਾਹੇ ਇੱਕ ਗੱਲ ਆ ਰਹੀ ਆ ਕਿ ਇਹਨਾਂ ਨੂੰ ਉੱਥੇ ਦਾਖਲਾ ਨਹੀਂ ਮਿਲਣਾ ਏਡੇ ਵੱਡੇ ਹੌਮਸ ਦੇ ਵਿੱਚ ਦਾਖਲਾ ਕਿਉਂ ਨਹੀਂ ਮਿਲਣਾ ਜੇ ਸਾਰਾ ਪ੍ਰਬੰਧ ਸਰਕਾਰੀ ਹਸਪਤਾਲਾਂ ਦੇ ਵਿੱਚ ਨਹੀਂ ਇਹ ਵੀ ਦੇ ਵਿੱਚ ਜਾਣ ਵਾਸਤੇ ਸਾਡੀ ਮਜਬੂਰੀ ਹੈ ਮੈਂ ਪੰਜਾਬ ਖੇਤ ਮਡੂਰ ਸਭਾ ਦਾ ਜਿਲ੍ਹਾ ਦਾਪੂਖ ਹੋਂਦੇ ਨਾਤੇ ਮੈਂ ਮੰਗ ਕਰਦਾ ਹਾਂ ਡੀਸੀ ਸਾਹਿਬ ਤੋਂ ਜਿਨ੍ਹਾਂ ਦੀ ਜ਼ਿੰਮੇਵਾਰੀ ਮੰਨਦੀ ਹੈ ਐਸੀਐਮ ਮੰਦੀ ਸਪੂ ਜਿਹੜੇ ਬਟੀਨਲ ਦਾ ਸਾਰੇ ਦਾ ਜ਼ਿੰਮੇਵਾਰ ਨੇ ਜਿਨ੍ਹਾਂ ਦੀ ਇਹ ਸਾਰੀ ਘਟਨਾ ਵਾਪਰੀ ਹੈ ਇਸ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਬਕਾਇਦਾ ਤੌਰ ਤੇ ਉਸ ਠੇਕੇਦਾਰ ਤੇ ਉਸ ਪ੍ਰਬੰਧਕ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ ਕਿ ਇਹ ਮਜ਼ਦੂਰਾਂ ਦੀ ਜਿਹੜੀ ਜਿੰਦੇ ਇਹ ਥੱਲੇ ਨੇ ਡਿੱਗੇ ਨੇ ਜਿਹਨੇ ਜ਼ਖਮੀ ਹੈ ਇਹਨਾਂ ਦੀ ਬਕਾਇਦਾ ਤੌਰ ਤੇ ਅੱਜ ਦੀ ਇਹ ਕਾਰਵਾਈ ਪਾ ਕੇ ਇਹਨਾਂ ਦੇ ਇਲਾਜ ਦੀ ਪੂਰੀ ਜ਼ਿੰਮੇਵਾਰੀ ਇਹਨਾਂ ਦੇ ਵਾਰਸਾਂ ਦੀ ਸਾਰੀ ਜ਼ਿੰਮੇਵਾਰ ਸਰਕਾਰ ਦੀ ਬਣਦੀ ਹੈ ਤੇ ਠੇਕੇਦਾਰ ਤੇ ਪਰਚਾ ਦਰਜ ਹੋਣਾ ਚਾਹੀਦਾ ਮਾੜਾ ਮਟੀਰੀਅਲ ਕਰਕੇ ਔਰ ਉਹ ਐਨੇ ਕਾਲੇ ਕਰਕੇ ਜਿਹੜੀ ਮਜ਼ਦੂਰਾਂ ਨੂੰ ਮੋਲ ਤੇ ਫਿਰ ਧੱਕਿਆ ਹੋਇਆ ਹੈ ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਅਸੀਂ ਸੰਘਰਸ਼ ਕਰਾਂਗੇ ਇਸ ਗੱਲ ਲਈ ਸੂਚੇ ਮਜ਼ਦੂਰਾਂ ਦੀ ਇਹ ਮੰਗ ਦੀ ਰਾਖੀ ਹੋਣੀ ਚਾਹੀਦੀ ਹੈ ਔਲਾਜ ਹੋਣਾ ਚਾਹੀਦਾ ਹੁਣ ਇਸ ਵੇਲੇ ਮਾੜੀ ਹਾਲਤ ਚ ਇੱਕ ਦਾ ਸਿਰ ਬੜੀ ਬੁਰੀ ਤਰ੍ਹਾਂ ਬੇਹਾਲ ਹੋਇਆ ਹੈ ਦੂਸਰੇ ਦੇ ਪੈਰਾਂ ਤੋਂ ਕੁਝ ਜੱਕ ਵੀ ਇੱਥੇ ਆਸਤਾਰ ਚ ਆ ਨਹੀਂ ਰਹੇ ਹੁਣ ਇਹ ਪਤਾ ਲੱਗਿਆ ਹੈ ਜਿਹੜੇ ਉਹ ਜ਼ਖਮੀ ਆ ਰਹੇ ਉਹ ਡਰ ਰਹੇ ਉਹਨਾਂ ਤੇ ਦਵਾ ਪਾਇਆ ਜਾ ਰਿਹਾ ਤਾਂ ਕਿ ਉਹ ਮੂਨ ਨਾ ਕਹਣ ਇਹ ਵੱਡਾ ਕਾਰਨ ਬਣਿਆ ਹੋਇਆ ਹੈ ਕਿ ਅਸੀਂ ਮੰਗ ਕਰਦੇ ਹਾਂ ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ ਬਕਾਇਦਾ ਤੌਰ ਤੇ ਡੀਐਸਪੀ ਨੂੰ ਤੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਬਕਾਇਦਾ ਤੌਰ ਤੇ ਕਾਰਵਾਈ ਚ ਲੈਣਾ ਚਾਹੀਦਾ ਸਾਡੀ ਇਹ ਮੰਗ ਹੈ ਕਿ ਨਾਲ ਖੇਤ ਵਿੱਚ ਦੂਰ ਸਵਾਦੀ